ਆ ਗਿਆ ਜੀ ਸਵਰਾਜ 855, 4 ਸਟਾਰ ਦੇ ਵਿੱਚ ਆ ਗਿਆ ਜੀ।
ਹਾਂਜੀ, ਜਮਾ ਕੋਕਾ ਪੀਸ ਆ ਜੀ।
ਰਿਵਰਸ ਪੀਟੀਓ ਵਾਲਾ, ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
2017 ਮਾਡਲ ਆ ਜੀ, ਕਿਤੋਂ ਖੁੱਲਿਆ ਨਹੀਂ। ਆ ਦੇਖੋ, ਇੱਥੇ ਵੀ ਰੰਗ ਪੂਰਾ ਪਿਆ।
ਠੀਕ ਹੈ ਜੀ, ਪੂਰੀ ਸਮਾਈ ਚੱਲਿਆ ਹੋਇਆ ਟਰੈਕਟਰ।
ਹਾਂਜੀ।
ਹਾਲੈਂਡ ਆ ਗਿਆ ਜੀ 5620। ਇਹ ਬਈ CRD ਹੈਗਾ, ਨਾਨ CRD?
CRDI ਜੀ, ਟੌਪ ਮਾਡਲ ਵਾਲਾ ਇਹ। ਵਿਚਾਲੇ ਇਹਦੇ ਪਾਵਰ ਮੋਡ ਆ ਜੀ।
ਹਾਂਜੀ।
ਇੱਥੇ ਇਹ 65 ਤੋਂ 70 ਪਾਵਰ ਕੰਮ ਕਰਦਾ, ਕੰਪਨੀ 65 ਕਹਿੰਦੀ ਆ, ਵੈਸੇ 70 ਦੇ ਨੇੜੇ ਕੰਮ ਕਰਦਾ।
ਹਾਂਜੀ, ਠੀਕ ਹੈ ਜੀ।
ਆ ਈਕੋ ਪਲੱਸ ਆ ਗਿਆ, ਇੱਥੇ ਸਾਰਿਆਂ ਤੋਂ ਘੱਟ ਕਰੂਗਾ 45 ਪਾਵਰ, ਇੱਥੇ 55 ਕੰਮ ਕਰੂਗਾ।
ਹਾਂਜੀ, ਠੀਕ ਹੈ ਜੀ। ਤਿੰਨ ਵੀ ਇੱਕ ਟਰੈਕਟਰ ਤਿੰਨ ਟਰੈਕਟਰਾਂ ਦਾ ਕੰਮ ਕਰਦਾ।
ਹਾਂ ਹਾਂ, ਇੱਕ ਟਰੈਕਟਰ ਤਿੰਨ ਟਰੈਕਟਰਾਂ ਦਾ ਕੰਮ ਕਰੂਗਾ ਜੀ।
ਠੀਕ ਠੀਕ ਆ ਬਈ, ਇਹਦਾ ਕਰਕੇ ਸਾਇਲੈਂਟ ਆ।
ਆ ਲਿਖੀ ਹੈ ਆ ਆ ਵੀ ਸੇਕ ਨਾ ਲੱਗੇ ਕਿਸੇ ਚੀਜ਼ ਨੂੰ।
ਹਾਂਜੀ,
15-20 ਹਜ਼ਾਰ ਦਾ ਡਿਸਕਾਊਂਟ ਇਹਤੇ ਕਰ ਦਾਂਗੇ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ ਬਾਈ ਲੱਭੀ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਜਮਾਂ ਐਨ ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਜੀ ਅੱਜ?
ਅੱਜ ਚਾਰ ਟਰੈਕਟਰ ਲੈ ਕੇ ਆਏ ਜੀ।
ਠੀਕ ਹੈ ਜੀ। ਤੇ ਦੇਵੋਗੇ ਵੀ ਲੋਹੜੀ ਦਾ ਆਫਰ ਉਫਰ?
ਹਾਂਜੀ, ਆਫਰ ਦੇ ਦਾਂਗੇ ਜੀ ਲੋਹੜੀ ਤੇ।
ਠੀਕ ਹੈ ਜੀ। ਤੇ ਮੰਡੀ 'ਚ ਬਈ ਕਾਹ ਨੰਬਰ ਪਲਾਂਟ ਰਹਿ ਜਾਂਦਾ ਆਪਣਾ?
ਆਪਣਾ ਵਾ ਦੂਜਾ ਤੀਜਾ ਹੀ ਹੈ ਜੀ, ਵੱਡੀ ਮੰਡੀ 'ਚ ਤੂਤਾਂ ਵਾਲਾ ਪਲਾਟ ਹੈ।
ਠੀਕ ਹੈ ਜੀ। ਠੀਕ ਹੈ, ਪੈਲਸ ਵਾਲੀ ਮੰਡੀ ਹੈ।
ਹਾਂਜੀ ਹਾਂ, ਪੈਲਸ ਵਾਲੀ।
ਸਭ ਤੋਂ ਪਹਿਲਾਂ ਬਾਈ ਦੇ ਟਰੈਕਟਰ ਦਿਖਾਉਣੇ ਆ, ਫਿਰ ਬਾਈ ਦਾ ਕੰਟੈਕਟ ਵੀ ਦੇਵਾਂਗੇ। ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸਾਹਮਣੇ ਆ ਗਿਆ ਜੀ ਸਵਰਾਜ 855, 4 ਸਟਾਰ ਦੇ ਵਿੱਚ ਆ ਗਿਆ ਜੀ, ਰਿਵਰਸ ਪੀਟੀਓ ਵਾਲਾ, ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ।
ਹਾਂਜੀ ਹਾਂਜੀ, ਜਮਾਂ ਕੋਕਾ ਪੀਸ ਆ ਜੀ। ਹਾਂਜੀ, ਕੋਈ 2017 ਮਾਡਲ ਆ ਜੀ, ਕਿਤੋਂ ਖੁੱਲਿਆ ਨਹੀਂ।
ਕਿੰਨੇ ਮਾਡਲ ਹੈ ਜੀ ਇਹ?
ਆ ਦੇਖੋ, ਇੱਥੇ ਵੀ ਰੰਗ ਪੂਰਾ ਪਿਆ।
ਠੀਕ ਹੈ ਜੀ। ਪੂਰੀ ਸਮਾਈ ਚੱਲਿਆ ਹੋਇਆ ਟਰੈਕਟਰ, ਨਹੀਂ ਪੈਰਾਂ ਪੂਰਾ ਨਾਲ ਉਰੋਂ ਰੰਗ ਲੈ ਜਾਂਦਾ।
ਹਾਂਜੀ ਹਾਂਜੀ,
ਤੇ ਫਾਈਬਰ ਵਾਲੀ ਹੁੱਡ ਲੱਗੀ ਆ, ਸਾਊਂਡ ਸਿਸਟਮ ਵੀ ਲੱਗਿਆ। ਤੇ ਜੇ ਮਗਰਾੜਾਂ ਦੀ ਗੱਲਬਾਤ ਕਰੀਏ ਜੀ,
ਓਰੀਜਨਲ ਆ ਜੀ, ਜਮਾ ਜਮਾ ਬੇਦਾਗ।
ਜਮਾ ਬਈ। ਠੀਕ ਹੈ ਜੀ। ਨਾਲ ਦੇ ਓਰੀਜਨਲ ਮਗਰਾੜ ਆ। ਪਹਿਲਾਂ ਟੇਪ ਲੱਗੀ ਹੋਈ ਸੀ, ਟੇਪ ਲਾਈ ਆ, ਤਾਈਓ ਇੰਨੇ ਨਵੇਂ ਨਕੋਰ ਪਏ ਆ।
ਹਾਂਜੀ ਹਾਂਜੀ ਹਾਂ, ਪੂਰਾ ਸਮਾਈ 'ਚ ਚੱਲਿਆ ਹੋਇਆ ਜੀ ਟਰੈਕਟਰ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ।
ਹਾਂਜੀ, ਫੁੱਲ ਟੌਪ ਮਾਡਲ ਆ ਜੀ।
ਠੀਕ ਹੈ ਜੀ। ਡੰਡਾ ਫੱਟੀ ਡਰਾ ਸਾਰਾ ਕੁਝ ਮਿਲੂ ਬਈ ਤੁਹਾਨੂੰ।
ਹਾਂਜੀ, ਸਾਰਾ ਕੁਝ ਨਾਲ ਆ।
ਪੰਜਾਬ ਨੰਬਰ ਹੀ ਆ ਬਾਈ?
ਹਾਂਜੀ ਹਾਂ, ਟਰੈਕਟਰ ਸਾਰੇ ਪੰਜਾਬ ਨੰਬਰ ਹੈ ਜੀ, ਜਿੰਨੇ ਆਪਣੇ ਕੋਲ ਹੈਗੇ ਆ।
ਠੀਕ ਹੈ ਜੀ। ਜੇ ਟਾਇਰਾਂ ਦੀ ਬਈ ਗੱਲਬਾਤ ਕਰੀਏ ਜੀ, BKT commander ਦੇ ਮਹਿੰਗੇ ਵਾਲੇ ਟਾਇਰ ਆ।
ਟਾਇਰ ਇਹਦੇ ਨਾਲ ਦੀ ਹੈ ਜੀ। ਹਾਂਜੀ ਹਾਂ, ਉਦੋਂ ਬਸ ਲੈਣ ਸਾਰ ਬੰਦੇ ਨੇ ਚੇਂਜ ਕੀਤੇ ਹੋਏ ਹੈਗੇ।
ਠੀਕ ਹੈ ਜੀ। 14 ਦੇ ਟਾਇਰ ਆ। ਕਿੰਨੀ ਕੰਡੀਸ਼ਨ ਹੋਊ ਬਈ ਟਾਇਰਾਂ ਦੀ?
ਹਾਂਜੀ ਹਾਂ, ਇਹ 75 80 ਪੈਸੇ ਹੈਗੇ ਜੀ,
ਠੀਕ ਹੈ ਜੀ। 75 80 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਮੂਰਲੇ ਵੀ ਇੰਨੇ ਕੁ ਹੈਗੇ ਆ ਜੀ।
ਠੀਕ ਹੈ ਜੀ। ਫਰੰਟ ਵਾਲੇ ਵੀ ਨਾਲ ਦੀ ਹੈ ਜੀ?
ਹਾਂਜੀ ਹਾਂ, ਸਾਰਾ ਕੁਝ ਨਾਲ ਦਾ ਇਹਦਾ A to Z, ਕੋਈ ਮੀਟਰ ਨਹੀਂ, ਬੈਕ ਕੁਛ ਨਹੀਂ,
ਠੀਕ ਹੈ ਜੀ। full guarantee ਵਾਲਾ ਟਰੈਕਟਰ ਆ। ਹਾਂਜੀ। ਤੇ ਦੇ ਠੀਕ ਹੈ ਜੀ।
ਜਿੰਨਾ ਚੱਲਿਆ ਓਰੀਜਨਲ ਚੱਲਿਆ।
ਮਗਰਾੜਾਂ ਦੀ ਵੀ ਕੰਡੀਸ਼ਨ ਦੀ ਜੇ ਗੱਲਬਾਤ ਕਰੀਏ, ਐਨ ਪੂਰੀ ਵਧੀਆ ਪਈ ਆ, ਕਿਤੋਂ ਜਰੇ ਫਰੇ ਨਹੀਂ ਹੈਗੇ। ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਦਾ ਪੂਰਾ ਕੋਕਾ ਟਰੈਕਟਰ ਆ। ਤੇ ਡਿਮਾਂਡ ਬਈ ਇਹਦੀ?
ਡਿਮਾਂਡ ਇਹਦੀ ਹੈਗੀ ਹੈ ਜੀ 5,75,000।
575 ਡਿਮਾਂਡ ਆ, 17 ਮਾਡਲ ਆ, ਪੰਜਾਬ ਨੰਬਰ ਆ।
ਹਾਂਜੀ ਹਾਂਜੀ,
ਦੇਖ ਸਕਦੇ ਹੋ ਬੰਪਰ ਬੰਪਰ ਲੱਗਿਆ ਪੂਰਾ ਵਧੀਆ। ਤੇ ਕਿੰਨੇ ਕੁ ਦਾ ਕਰੋਗੇ ਬਈ, ਲੋਹੜੀ ਕਰਕੇ ਕਰੋਗੇ ਆਫਰ?
15,000 ਰੁਪਇਆ ਆਫ ਕਰ ਦਾਂਗੇ ਜੀ।
ਠੀਕ ਹੈ ਜੀ। 15,000 ਰੁਪਿਆ ਬਾਈ ਕਹਿੰਦਾ ਲੈਸ ਕਰ ਦਾਂਗੇ।
ਸਾਹਮਣੇ ਅਗਲੇ ਟਰੈਕਟਰ ਬਾਰੇ ਕਰਦੇ ਆ ਗੱਲਬਾਤ। ਇਹਦਾ ਜਹਾਜ਼ ਹੀ ਆ ਗਿਆ।
ਹਾਂਜੀ, ਐਨ ਪੂਰਾ।
ਪੂਰਾ ਜਹਾਜ਼ ਟਰੈਕਟਰ ਆ, ਹੌਲੈਂਡ ਆ ਗਿਆ ਜੀ 5620। ਇਹ ਬਈ CRD ਹੈਗਾ, ਨਾਨ CRD?
CRDI ਜੀ, ਟੌਪ ਮਾਡਲ ਵਾਲਾ ਇਹ।
ਠੀਕ ਹੈ ਜੀ।
ਤਿੰਨ ਜਗ੍ਹਾ ਤੇ ਇਹਦਾ ਇੰਜਨ ਕੰਮ ਕਰਦਾ ਹੈਗਾ।
ਹਾਂਜੀ।
ਮੂਹਰੇ ਇਹਦੇ 6 ਪਲੇਟਾਂ ਲੱਗੀਆਂ, ਕੰਪਨੀ ਤੋਂ ਇਹਦੇ ਚਾਰ ਆਉਂਦੀਆਂ ਨੇ। ਇਹਦੇ ਦੋ ਐਕਸਟਰਾ ਲੱਗੀਆਂ ਹੋਈਆਂ।
ਹਾਂਜੀ। ਐਕਸਟਰਾ ਲੱਗੀਆਂ ਹੋਈਆਂ।
ਹਾਂਜੀ।
ਠੀਕ ਹੈ ਜੀ। ਪੰਜਾਬ ਨੰਬਰ ਆ।
ਪਿੱਛੇ ਪਿੱਛੇ 50 50 ਕਿਲੋ ਦੀ ਪਲੇਟ ਲੱਗੀ ਹੋਈ ਹੈ ਇਹਦੇ।
ਉਹ ਵੀ ਦਿਖਾ ਦਿੰਦੇ ਆ ਬਈ ਆਪਾਂ ਤੁਹਾਨੂੰ।
ਹਾਂਜੀ।
ਦੇਖ ਸਕਦੇ ਹੋ ਬਾਈ, ਕੋਈ ਐ ਨਹੀਂ ਹੈਗਾ ਵੀ ਫਾਈਬਰ ਦੀਆਂ ਹੋਣਗੀਆਂ। ਰੀਜਨਲ ਨੇ, ਲੋਹੇ ਦੀਆਂ।
ਲੋਹੇ ਦੀਆਂ ਜੀ।
ਫਾਈਬਰ ਵਾਲੀ ਹੁੱਡ ਲੱਗੀ ਹੋਈ ਆ।
ਹਾਂਜੀ।
CRD ਆ ਬਈ, ਜਿਵੇਂ ਇਹ ਉਹ ਹੁੰਦੇ ਹੈਗੇ ਵੀ 75 ਹਾਰਸ ਪਾਵਰ ਤੇ ਹੋ ਗਿਆ, ਇੱਕ ਨਾ ਮੂਡ ਜਿਹਾ ਲਾ ਕੇ, ਉਹ ਚੀਜ਼ ਹੈਗੀ ਆ।
ਹਾਂਜੀ ਹਾਂਜੀ ਇਹ ਹਾਂਜੀ ਹਾਂ, ਇਹਦੀ ਆ ਆ ਸਿਆ ਬਟਨ ਉਧਰ ਦੀ ਸਾਈਡ ਤੇ ਆ ਈਕੋ ਮੋਡ ਆ ਗਿਆ।
ਹਾਂ, ਠੀਕ ਹੈ ਜੀ। ਆਹ ਬਟਨ ਦਿਖਾਉਣੇ ਆ ਜੀ ਵੀ ਮਤਲਬ ਇੱਕ ਟਰੈਕਟਰ ਤੋਂ ਤਿੰਨ ਕੰਮ ਲੈ ਸਕਦੇ ਆਪਾਂ, ਠੀਕ ਹੈ ਨਾ ਜੀ?
ਆ ਇੱਥੇ ਵਿਚਾਲੇ ਇਹਦੇ ਪਾਵਰ ਮੋਡ ਆ ਜੀ।
ਹਾਂਜੀ।
ਇੱਥੇ ਇਹ 65 ਤੋਂ 70 ਪਾਵਰ ਕੰਮ ਕਰਦਾ, ਕੰਪਨੀ 65 ਕਹਿੰਦੀ ਆ, ਵੈਸੇ 70 ਦੇ ਨੇੜੇ ਕੰਮ ਕਰਦਾ।
ਹਾਂਜੀ।
ਆ ਈਕੋ ਪਲੱਸ ਆ ਗਿਆ, ਇੱਥੇ ਸਾਰਿਆਂ ਤੋਂ ਘੱਟ ਕਰੂਗਾ 45 ਪਾਵਰ, ਇੱਥੇ 55 ਕੰਮ ਕਰੂਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤਿੰਨ ਵੀ ਇੱਕ ਟਰੈਕਟਰ ਤਿੰਨ ਟਰੈਕਟਰਾਂ ਦਾ ਕੰਮ ਕਰਦਾ।
ਹਾਂ ਹਾਂ, ਇੱਕ ਟਰੈਕਟਰ ਤਿੰਨ ਟਰੈਕਟਰਾਂ ਦਾ ਕੰਮ ਕਰੂਗਾ ਜੀ।
ਠੀਕ ਹੈ ਜੀ। ਐਡਵਾਂਸ ਹੋ ਗਈ ਟੈਕਨੋਲੋਜੀ।
ਹਾਂਜੀ।
ਤੇ ਇਹਦੇ ਵੀ ਲੱਗਿਆ ਹੋਇਆ ਬਈ ਉਹ ਜੈਕ ਵਾਲੀ ਲਿਫਟ ਵਾਲਾ ਸਿਸਟਮ, ਜੈਕ ਲੱਗਿਆ ਹੋਇਆ ਬੈਕ ਸਾਈਡ ਤੇ ਨਾ, ਜੈਕ ਵੀ ਲੱਗਿਆ ਹੋਇਆ ਜਿਹੜਾ
ਹਾਂਜੀ ਹਾਂ, ਲਿਫਟ ਕਪੈਸਿਟੀ ਵਾਲਾ ਜੈਕ ਲੱਗਿਆ ਹੈ।
ਆਹ ਦੇਖ ਸਕਦੇ ਹੋ ਤੁਸੀਂ ਜੈਕ। ਇਹ ਸਪੈਸ਼ਲ ਐਡੀਸ਼ਨਾਂ ਚ ਹੁੰਦਾ ਜ਼ਿਆਦਾਤਰ 18 18 ਮਾਡਲ ਚ।
ਹਾਂਜੀ ਹਾਂਜੀ।
ਪੀਟੀਓ ਵਾਲਾ ਕੈਪ ਵੀ ਉਵੇਂ ਜ਼ਿਕਰ ਹੀ ਪਿਆ ਜੀ, ਡਬਲ ਡਿਸਟ੍ਰੀਬਿਊਟਰ। ਤੇ ਜ਼ਿਆਦਾਤਰ ਇਹ ਟਰੈਕਟਰ ਪਿੱਛੋਂ ਥੋੜੀ ਆਵਾਜ਼ ਜੀ ਕਰ ਦਿੰਦੇ ਲੱਗੀ।
ਇਹ ਨਹੀਂ ਕਰਦਾ ਜੀ, ਇਹਦੇ ਚ ਕੰਪਨੀ ਨੇ ਸਪੈਸ਼ਲ ਕਰਕੇ ਬਣਾਇਆ।
ਠੀਕ ਹੈ, ਡਿਵੈਲਪਮੈਂਟ ਕਰਤੀ।
ਹਾਂਜੀ ਹਾਂ, ਐਡਵਾਂਸ ਚ ਕਰਕੇ ਬਣਾਏ ਹੋਏ ਆ, ਇਹ ਆਵਾਜ਼ ਨਹੀਂ ਕਰਦੇ ਪਿੱਛੋਂ।
ਠੀਕ ਹੈ, ਸਾਇਲੈਂਟ ਟਰੈਕਟਰ ਕਹਿ ਸਕਦੇ ਆਪਾਂ,
ਹਾਂਜੀ ਹਾਂ, ਇਹ ਪਿੱਛੋਂ ਵੀ ਸਾਇਲੈਂਟ ਆ ਤੇ ਮੂਹਰੋਂ ਇੰਜਨ ਤੋਂ ਵੀ ਸਾਇਲੈਂਟ ਆ। ਇਹਦੇ ਭੱਠੀ ਵਗੈਰਾ ਦੇ ਆ ਦੇਖੋ ਜੀ, ਆ ਲੱਗੀ ਹੋਈ ਆ।
ਦਿਖਾ ਸਕਦੇ ਹਾਂ। ਠੀਕ ਆ ਬਈ, ਇਹਦਾ ਕਰਕੇ ਸਾਇਲੈਂਟ ਆ।
ਆ ਆ ਵੀ ਸੇਕ ਨਾ ਲੱਗੇ ਕਿਸੇ ਚੀਜ਼ ਨੂੰ, ਆ ਸ਼ੀਟ ਲੱਗੀ ਹੋਈ ਆ, ਰੰਗ ਨਾ ਖਰਾਬ ਹੋਣ ਤੋਂ।
ਹਾਂਜੀ, ਵੀ ਐ ਪੂਰੀ ਵਧੀਆ ਡਿਜ਼ਾਈਨ ਕਰੀ ਹੋਈ ਆ ਕੰਪਨੀ ਨੇ।
ਪੂਰਾ ਪੂਰਾ, ਹਾਂਜੀ ਪੂਰਾ।
ਠੀਕ ਹੈ ਜੀ। ਯੂਜੀ ਗੇਅਰ ਚ ਆ ਗਿਆ ਜੀ ਇਹ।
ਹਾਂਜੀ,
ਯੂਜੀ ਗੇਅਰ ਆ, 4x4 4 ਸਪੀਡ ਕਿ 3 ਸਪੀਡ ਆ ਜੀ?
ਇਹ ਵੱਡਾ ਗੇਅਰ ਬਾਕਸ ਹੁੰਦਾ ਜੀ। ਇਹ 3 ਸਪੀਡ ਹੁੰਦਾ ਜੀ।
ਠੀਕ ਹੈ ਜੀ, 4x4 ਆ।
ਹਾਂਜੀ ਹਾਂ, ਇਹਦਾ ਇੰਜਨ ਤੁਰਕੀ ਚ ਬਣਿਆ ਹੁੰਦਾ ਜੀ।
ਦੇਖ ਸਕਦੇ ਹੋ ਕੰਡੀਸ਼ਨ ਦਾ। ਠੀਕ ਹੈ ਜੀ। ਰਿਵਰਸ ਪੀਟੀਓ ਵਾਲਾ, ਇੱਕ ਗਰਾਊਂਡ ਪੀਟੀਓ ਵਾਲੇ ਹੁੰਦੇ ਆ, ਇਹ ਰਿਵਰਸ ਪੀਟੀਓ ਵਾਲਾ ਜੀ।
ਇਵੈਕੋ ਦਾ ਇੰਜਨ ਆਉਂਦਾ ਇਹ। ਹਾਂਜੀ,
ਠੀਕ ਹੈ ਜੀ। ਡਿਮਾਂਡ ਬਈ ਇਹਦੀ ਕੀ ਆ?
ਡਿਮਾਂਡ ਇਹਦੀ ਹੈਗੀ ਜੀ 11,75,000।
ਮਾਡਲ ਕਿੰਨੇ ਹੈ ਜੀ?
ਮਾਡਲ 2022 ਜੀ, 2022 ਦੇ ਲਾਸਟ ਜਿਹੇ 'ਚ ਆ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਕੁ ਦਾ ਕਰੋਗੇ ਇਹ ਤੇ ਵੀ ਡਿਸਕਾਊਂਟ ਜੀ?
15-20 ਹਜ਼ਾਰ ਦਾ ਡਿਸਕਾਊਂਟ ਇਹਤੇ ਕਰ ਦਾਂਗੇ ਜੀ।
ਠੀਕ ਹੈ ਜੀ। ਅਗਲਾ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸਵਰਾਜ ਆ ਗਿਆ 855, 4 ਸਟਾਰ ਰਿਵਰਸ ਪੀਟੀਓ, 13 ਮਾਡਲ ਆ।
ਹਾਂਜੀ, 2013 ਮਾਡਲ ਜੀ ਇਹ।
ਤੇ ਸਾਊਂਡ ਤੇ ਦੇਖ ਸਕਦੇ ਹੋ ਤੁਸੀਂ, ਨਾਲ ਹੀ ਦਓਗੇ ਵੀ ਸਾਊਂਡ ਸੁਣ?
ਹਾਂਜੀ ਹਾਂ, ਸਾਰਾ ਸਮਾਨ ਨਾਲ ਹੀ ਦੇਵਾਂਗੇ ਜਿਹੜਾ ਲੱਗਿਆ ਹੈ।
ਠੀਕ ਹੈ ਜੀ। ਵਧੀਆ ਲੱਗੀ ਹੋਈ ਹੈ ਬਈ, ਆਪਾਂ ਕਹਿ ਸਕਦੇ ਹਾਂ ਫਾਈਬਰ ਵਾਲੀ ਹੁੱਡ, ਸਪੋਰਟਾਂ ਸਪਾਟਾਂ ਵੀ ਐ ਪੂਰੀਆਂ ਸਟੀਲ ਦੀਆਂ ਲੱਗੀਆਂ ਹੋਈਆਂ ਨੇ।
ਸਪੋਟਾ ਸਪਾਟਾ ਪੂਰੀਆਂ। ਹਾਂਜੀ ਹਾਂ, ਸਟੀਲ ਦੀਆਂ, ਪਿਓਰ ਸਟੀਲ ਦੀਆਂ ਜੀ।
ਐ ਨਹੀਂ ਹੈਗਾ ਵੀ ਜਰ ਲੱਗ ਜੂ, ਸਟੇਨਲੈਸ ਸਟੀਲ ਦੀਆਂ ਲੱਗੀਆਂ ਹੋਈਆਂ ਸਪੋਰਟਾਂ ਸਪਾਟਾਂ।
ਹਾਂਜੀ ਹਾਂ, ਸਾਰੀ ਉਮਰ ਕਿਤੇ ਜਾਣ ਵਾਲੀ ਚੀਜ਼ ਨਹੀਂ ਜੀ।
ਠੀਕ ਹੈ ਜੀ। Double pump, double distributor, back ਵਾਲੇ ਟਾਇਰ ਬਿਲਕੁਲ ਨਵੇਂ ਆ ਜੀ, BKT commander ਦੇ।
ਹਾਂਜੀ,
ਤੇ ਦੇਖ ਸਕਦੇ ਹੋ ਤੁਸੀਂ, ਆਹ ਵੇਟ ਹੈਗਾ ਫਾਈਬਰ ਦਾ ਨਾ ਜੀ?
ਹਾਂਜੀ ਹਾਂ, ਇਹ ਫਾਈਬਰ ਦਾ ਇਹ ਬਸ
ਕਈ ਵਾਰੀ ਕੱਲ ਨੂੰ ਸ਼ੌਂਕ ਨੂੰ ਆਉਣ ਲੱਗਿਆ ਹੋਇਆ।
ਸ਼ੌਂਕ ਨੂੰ ਲਾਏ ਹੋਏ ਜੀ, ਹਾਂਜੀ।
ਠੀਕ ਹੈ ਜੀ। ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ ਆ ਜੀ।
ਮੂਰੇ ਵੀ ਨਵੇਂ ਟਾਇਰ। ਹਾਂਜੀ।
ਫਰੰਟ ਵਾਲੇ ਟਾਇਰ ਵੀ ਬਿਲਕੁਲ ਨਵੇਂ ਆ ਜੀ, 750 16 ਵਾਲੇ।
ਹਾਂਜੀ।
Double pump, double distributor, full top ਮਾਡਲ.
ਕੋਈ ਪੰਪ ਪੰਪ ਨਹੀਂ ਖੁੱਲਿਆ ਹੋਇਆ ਜੀ, ਕੁਛ ਨਹੀਂ ਇਹਦਾ ਖੁੱਲਿਆ ਹੋਇਆ।
ਹਾਂਜੀ, ਰੀਜਨਲ ਹੀ ਇਹ ਵੀ ਟਰੈਕਟਰ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਾਡਲ ਜੀ ਇਹ?
ਮਾਡਲ 2013 ਜੀ।
ਡਿਮਾਂਡ ਜੀ?
4,75,000।
475 ਡਿਮਾਂਡ ਆ।
ਹਾਂਜੀ।
ਇਹ ਚੋਂ ਵੀ ਕਰ ਦੋਗੇ ਮਾਣ ਤਾਣ ਜੀ?
ਹਾਂਜੀ ਹਾਂ।
ਠੀਕ ਹੈ ਜੀ। ਅੱਗੇ ਜੀ?
ਅੱਗੇ ਆ ਗਿਆ ਜੀ ਆਪਣੇ ਕੋਲ ਅਰਜਨ 605, 2001 ਮਾਡਲ।
ਠੀਕ ਹੈ ਜੀ। ਅੱਗੇ ਅੱਗੇ ਆ ਗਿਆ ਜੀ ਅਰਜਨ 605 DI, ਇੱਕ ਮਾਡਲ ਆ।
ਹਾਂਜੀ।
ਇਹ ਸਿੰਪਲ ਸਟੀਅਰਿੰਗ ਹੈ ਜਾਂ ਪਾਵਰ ਜੀ?
ਸਿੰਪਲ।
ਸਿੰਪਲ ਸਟੀਅਰਿੰਗ ਆ ਇਹ ਜਿਹਦੀ ਕਹਿ ਸਕਦੇ ਹੋ।
ਹਾਂਜੀ।
ਇਹ ਪਹਿਲੀਆਂ ਪਹਿਲੀਆਂ ਹੀ ਚ ਆਏ ਸੀਗੇ ਸੈਂਟਰ ਗੇਅਰ ਦੇ ਵਿੱਚ।
ਹਾਂਜੀ ਹਾਂਜੀ, ਸੈਂਟਰ ਗੇਅਰ ਹੈ ਜੀ।
ਤੇ ਬਈ ਮਗਰਾੜ ਮਗਰੂੜ ਨਾਲ ਦੀ ਹੈ ਹਜੇ ਤੱਕ ਟਰੈਕਟਰ ਦੇ?
ਹਾਂ ਹਾਂ, ਮਗਰਾੜ ਨਾਲ ਦੇ ਜੀ। ਆਹ ਚੀਜ਼ ਇਕੱਲੀ ਪੇਂਟ ਹੋਈ ਹੈ ਸ਼ੋਅ ਤੇ, ਆਹ ਚੀਜ਼ ਨਾਲ ਦੀ ਹੈ, ਪਰਲਾ ਆਹ ਵਾਲਾ ਟਾਪਾ ਵੀ ਨਾਲ ਦਾ।
ਠੀਕ ਹੈ ਜੀ, ਠੀਕ ਹੈ ਜੀ। ਕਈ ਵਾਰੀ ਦੂਰੋਂ ਅਗਲਾ ਚੱਲ ਕੇ ਆਉਂਦਾ ਗਾ ਨਾ।
ਇਹ ਬਾਹਰ ਹੀ ਖੜਦਾ ਕਰਕੇ ਹੋਇਆ ਹੈ ਜੀ ਇਕੱਲਾ।
ਹਾਂਜੀ, ਕਈ ਵਾਰੀ ਹੁਣ ਆਪਾਂ ਹੀ ਕਹੀ ਜਾਈਏ ਵੀ ਰੀਜਨਲ ਆ, ਰੀਜਨਲ ਆ, ਅਗਲਾ ਦੂਰੋਂ ਆਉਂਦਾ ਚੱਲ ਕੇ, ਫਿਰ ਉਹ ਪਕਾਈ ਜੀ ਹੋ ਜਾਂਦੀ ਹੈ।
ਆਹ ਚੀਜ਼ਾਂ ਦੇਖੋ ਜੀ, ਆਹ ਸਟicker ਵੀ। ਹਾਂਜੀ ਹਾਂਜੀ, ਆਹ ਸਟicker ਵੀ ਨਾਲ ਦੇ।
ਆਹ ਨਾਲ ਦਾ ਆਹ ਚੀਜ਼ ਬਾਈ ਕਹਿੰਦਾ ਮਾੜੀ ਮਾੜੀ ਟੱਚਿੰਗ ਹੋਈ ਹੈ ਜੀ।
ਹਾਂਜੀ ਹਾਂਜੀ, ਬਾਡੀ ਸਾਰੀ ਓਰੀਜਨਲ ਆ, ਮਗਰਾੜ ਟ੍ਰਿਮ ਉਹ ਸਾਰੇ ਓਰੀਜਨਲ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਹਾਂ ਆਪਾਂ,
ਬਾਡੀ ਦੇ ਆਹ ਦੇਖੋ, ਲਿਸ਼ਕ ਦੇਖੋ ਜੀ, ਆਹ ਚੀਜ਼ ਦੇਖੋ।
ਪੂਰਾ ਲਿਸ਼ਕਾ ਮਾਰਦਾ।
ਹਾਂਜੀ, ਉਹ ਤਾਂ ਬਾਹਰੇ ਖੜਦਾ ਕਰਕੇ ਥੋੜਾ ਜਿਹਾ ਇੱਥੋਂ ਇੱਕ ਅਰਜਨ ਨੂੰ ਥੋੜੀ ਜਿਹੀ ਪਹਿਲਾਂ ਦੀ ਸ਼ਿਕਾਇਤ ਆਈ, ਇੱਥੋਂ ਪੇਪੜੀ ਜਿਹੀ ਬਣ ਕੇ ਰੰਗ ਲੈਂਦਾ ਇਹਦਾ।
ਹਾਂ, ਪੇਪੜੀ ਬਣ ਕੇ ਲੈ ਜਾਂਦੀ ਹੈ।
ਹਾਂਜੀ, ਟਾਇਰ 65-70 ਰੁਪਏ ਹੈਗੇ ਜੀ।
ਟਾਇਰਾਂ ਦੀ ਬਈ ਜੇ ਗੱਲਬਾਤ ਕਰੀਏ? ਠੀਕ ਹੈ ਜੀ, 65 70 ਪੈਸੇ ਟਾਇਰਾਂ ਦੀ ਕੰਡੀਸ਼ਨ।
ਹਾਂਜੀ, ਆਹ ਦੇਖੋ ਜੀ, ਹੁੱਕ ਦੇ ਵਿੱਚ ਵੀ ਰੰਗ ਪਿਆ।
ਹਾਂ, ਨਾਲ ਦੀ ਓਰੀਜਨਲ ਹੁੱਕ ਆ, ਕੰਡੀਸ਼ਨ ਦਾ ਪੂਰਾ ਓਕੇ ਆ।
ਹਾਂਜੀ, ਨਹੀਂ 24 ਸਾਲ ਹੋ ਗਏ ਜੀ ਟਰੈਕਟਰ ਨੂੰ, ਆਹ ਚੀਜ਼ ਘਸ ਜਾ ਘਸ ਜੇ ਟਰਾਲੀ ਟਰੂਲੀ ਤੇ ਚੱਲਦਾ ਹੋਵੇ, ਸਿਰਫ ਖੇਤੀ ਤੇ ਚੱਲਿਆ ਹੈ।
ਟਰਾਲੀ ਤੇ ਬਾਹਲਾ ਨਹੀਂ ਚੱਲਿਆ, ਘਰੇਲੂ ਟਰੈਕਟਰ ਆ, ਘਰੇਲੂ ਟਰੈਕਟਰ ਕਹਿ ਸਕਦੇ ਇਹਨੂੰ ਆਪਾਂ।
PV 13 ਸੰਗਰੂਰ ਦਾ ਨੰਬਰ ਆ। ਹਾਂਜੀ ਹਾਂ, ਘਰੇਲੂ ਜਮਾ ਬਿਲਕੁਲ।
PB 13 Sangrur ਦਾ ਨੰਬਰ ਆ ਜੀ।
ਹਾਂਜੀ,
ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ ਟਰੈਕਟਰ ਤੇ ਮਾਡਲ ਆ ਗਿਆ 2001।
1 2001।
ਡਿਮਾਂਡ ਜੀ?
ਡਿਮਾਂਡ ਇਹਦੀ 2,35,000 ਜੀ।
2,35,000 ਡਿਮਾਂਡ ਆ ਜੀ। ਇਹ ਚੋਂ ਕਿੰਨੇ ਕੁ ਦਾ ਕਰੋਗੇ ਡਿਸਕਾਊਂਟ?
ਹਾਂਜੀ, 15,000 ਦੇ ਵਿੱਚ ਕਰ ਦਾਂਗੇ ਜੀ।
15,000 ਦਾ ਇਹ ਚੋਂ ਹੋ ਜੂ ਡਿਸਕਾਊਂਟ।
ਹਾਂਜੀ,
ਠੀਕ ਆ ਜੀ। ਤੇ ਜੇ ਆਪਣਾ ਆਪਣੇ ਐਡਰੈਸ ਦੀ ਗੱਲਬਾਤ ਕਰੀਏ ਜੀ?
ਆਪਣਾ ਵੈਸੇ ਐਡਰੈਸ ਹੈਗਾ ਜੀ ਆਪਣਾ ਸਟੈਂਡਰਡ ਚੌਕ ਹੰਡਿਆਇਆ, ਆਪਣਾ ਬਾਬਾ ਟਰੈਕਟਰ ਸੇਲ ਪਰਚੇਜ ਨਾਮ ਤੇ ਸ਼ੋਰੂਮ ਬਣਾਇਆ ਹੋਇਆ।
ਹਾਂਜੀ, ਠੀਕ ਆ ਜੀ।
ਉੱਥੇ ਆਪਣੇ ਕੋਲੇ 15 ਤੋਂ 20 ਟਰੈਕਟਰ ਹੁੰਦੇ ਆ ਹਰ ਵਕਤ।
ਸੋਮਵਾਰ ਤੋਂ ਬਿਨਾਂ ਆਪਾਂ ਉੱਥੇ ਮਿਲਦੇ ਹਾਂ।
ਹਾਂ, ਸੋਮਵਾਰ ਤੋਂ ਬਿਨਾਂ ਹਰ ਰੋਜ਼ ਉੱਥੇ ਹੁੰਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ, ਪੈਲਸ ਵਾਲੀ ਮੰਡੀ।
ਸੋਮਵਾਰ ਨੂੰ ਇੱਥੇ ਬਰਨਾਲਾ ਮੰਡੀ 'ਚ ਹੁੰਦੇ ਆਪਾਂ। ਹਾਂਜੀ ਹਾਂ, ਵੱਡੀ ਮੰਡੀ 'ਚ।
ਕੰਟੈਕਟ ਨੰਬਰ ਜੀ ਆਪਣਾ?
ਕੰਟੈਕਟ ਨੰਬਰ 62830 69109 ਜੀ।
ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਹਾਂਜੀ ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਿਆ, ਪੰਜਾਬ ਨੰਬਰ।
ਠੀਕ ਹੈ, ਪੰਜਾਬ ਨੰਬਰ ਹੀ ਹੋਊ ਜੀ।
ਹਾਂਜੀ ਹਾਂ, ਪੰਜਾਬ ਨੰਬਰ।
ਪੰਜਾਬ ਨੰਬਰ ਤੇ ਹੀ ਕੰਮ ਕਰਦੇ ਹਾਂ।
ਹਾਂਜੀ ਹਾਂ, ਸਾਰੇ ਪੰਜਾਬ ਨੰਬਰ ਦਾ।
ਠੀਕ ਹੈ ਜੀ। ਤੇ ਲੋਨ ਵਗੈਰਾ ਜੀ?
ਲੋਨ ਹੋ ਜਾਊਗਾ ਪੰਜਾਬ ਪੰਜਾਬ 'ਚ, ਪੰਜਾਬ ਦੇ ਏਰੀਆ 'ਚ ਸਾਰੇ 'ਚ ਲੋਨ ਹੋ ਜਾਊਗਾ।
ਠੀਕ, ਪੰਜਾਬ ਜਾਣ। ਠੀਕ ਹੈ ਜੀ, ਠੀਕ ਆ ਬਾਈ।
ਬਾ ਬੰਦੇ ਦਾ ਸਿੰਪਲ ਸਕੋਰ ਸਹੀ ਚਾਹੀਦਾ।
ਠੀਕ ਹੈ ਜੀ, ਠੀਕ ਹੈ। ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ, ਧੰਨਵਾਦ।
ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।